ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਸ਼ਾ ਲਾਵੋ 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 ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਨਹੀਂ ਉਛਲ ਜੂ ਬੋਛਨੀ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਨ ਬੜਾ ਮਜ਼ਬੂਤ ਸਤਿਗੁਰੂ ਦੀ ਕਿਰਪਾ ਵੜੀ ਆ ਧੰਨ ਮਹਾਰਾਜ ਖਵਾ ਜਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇਹਦੇ ਉੱਤੇ ਪੁੱਤ ਕਰੋ ਭਰ ਦਿਓ ਛੇੜੋ ਕੋਈ ਨਹੀਂ ਗੱਲ ਆ ਰੇਤਾ ਭਰੋ ਥਲਿਓ ਹੰਬਲ ਕੇ ਗਾਲੀ ਕੋਈ ਨਹੀਂ ਜਿਕਾਰੇ ਛੱਡੋ ਜਿਕਾਰੇ ਛੱਡੋ ਤਗੜੇ ਹੋ ਕੇ ਜਿੰਨੇ ਜਿਕਾਰੇ ਛੱਡ ਸਕਦੇ ਜੋ ਜਿੰਦਾ ਸਿਗਰਾਂ ਪੈਰਾ ਆ ਜੂਗਾ ਜਿੰਨੇ ਜਿਕਾਰੇ ਛੱਡ ਸਕਦਾ ਛੱਡ ਦੋ ਮਿੰਟ 20 ਜੇ ਤੁਹਾਡੇ ਕੋਲ ਆ 20 ਮਿੰਟਾਂ ਹੀ ਮੁਸੀਬਤ ਚੱਲ ਜਾਣੀ ਜੋ ਬੋਲੇ ਸੋਨਿਆ ਬੋਲੇ ਸੋਨਿਆ ਤੇ ਲਾਲ ਵੇਖ ਲਓ ਮੇਰੇ ਭਰਾ ਰਿਕਵੈਸਟਾਂ ਦੀ ਗੱਲ ਐ ਇਸੇ